ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਜ ਪ੍ਰਕਾਸ਼ ਪੁਰਬ ਤੇ ਗੁਰਦੁਆਰਾ ਟਾਹਲਾ ਸਾਹਿਬ ਨਗਰ ਕੀਰਤਨ ਕੱਢਿਆ ਗਿਆ ਪਿੰਡ ਹੇੜੀਕੇ, ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ।
ਇਹ ਟਰੈਕਟਰ ਲੱਗੇ ਨੇ ਮੇਰੇ ਪਿੰਡ ਦੇ ਸੇਵਾ 'ਚ। ਲਓ ਜੀ, ਸੰਗਤ ਸਾਰੀ ਤਿਆਰੀਆਂ 'ਚ ਹੈ ਤੇ ਟਰੈਕਟਰ ਵੀ ਤਿਆਰ ਬਰ ਤਿਆਰ ਨੇਗੇ। ਲਓ ਜੀ, ਗੱਤਕਾ ਵਾਲੇ ਵੀਰ ਵੀ ਆਏ ਨੇਗੇ ਤੇ ਗੱਤਕਾ ਦੇ ਜੋਹਰ ਵੀ ਦਿਖਾਏ ਜਾਣਗੇ ਜੀ। ਲਓ ਜੀ, ਇਹ ਗੱਤਕਾ ਗਰੁੱਪ ਪਹੁੰਚਿਆ ਹੈਗਾ ਤੇ ਬੱਚੇ ਨੇਗੇ, ਗੱਤਕਾ ਦੇ ਜੋਹਰ ਦਿਖਾਉਣਗੇ। ਲਓ ਜੀ, ਇਹ ਕਵੀਸ਼ਰੀ ਜਥੇ ਵਾਲਾ ਟਰੈਕਟਰ ਤੇ ਇੱਧਰ ਆਪਣੇ ਨਾਲ ਦੇ ਜਗਤਾਰ ਸਿੰਘ ਵੀ ਪਹੁੰਚ ਚੁੱਕੇ ਨੇਗੇ ਤੇ ਇਹ ਵੀ ਸ਼ੂਟ ਕਰਦੇ। ਲਓ ਜੀ, ਸੇਵਾ ਬਹੁਤ ਸੰਗਤਾਂ ਨੇ ਲਾਈ ਹੈਗੀ। ਲਓ ਜੀ, ਸੰਗਤ ਦੀ ਤਿਆਰੀ ਪੂਰੀ ਹੈਗੀ ਤੇ ਇਹ ਖਾਲਸਾ ਗੱਤਕਾ ਗਰੁੱਪ ਤੇ ਗੁਰਦੁਆਰਾ ਸਾਹਿਬ ਤੋਂ ਤੁਰਨ ਦੀ ਤਿਆਰੀ ਆ, ਅਰਦਾਸ ਹੋ ਰਹੀ ਹੈ ਜੀ।
ਬਾਜ ਕੋਲ ਭਾਈ ਕੈਸੀ ਉਹਦੀ। ਵਾਹ ਜੀ ਵਾਹ। ਸਾਡੇ ਸਤਿਗੁਰੂ ਬੜੀ ਸੋਹਣੀ ਪਾਲਕੀ ਦੇ ਵਿੱਚ ਜਾ ਰਹੇ ਆ। ਸੰਗਤਾਂ ਨਾਲ ਹਾਜ਼ਰੀਆਂ ਭਰਦੀਆਂ ਹੋਈਆਂ ਭਾਈ, ਹਿੰਮਤ ਕਰਦੇ ਹੋਏ ਆਪਾਂ ਹਰੀ ਜਸ ਕੀਰਤਨ ਕਰਦੇ ਹੋਏ ਜਾ।
ਲਓ ਜੀ, ਸੇਵਾਦਾਰ ਵੀ ਪੂਰੇ ਉਤਸ਼ਾਹ ਨਾਲ ਸੇਵਾ ਕਰ ਰਹੇ ਨੇ ਮਨ ਤੋਂ ਤੇ ਫੁੱਲਾਂ ਦੀ ਵਰਖਾ ਕਰ ਰਹੇ ਨੇ ਸੇਵਾਦਾਰ।
ਲਓ ਜੀ, ਕਰ ਲਓ ਦਰਸ਼ਨ ਨਗਰ ਕੀਰਤਨ ਦੇ। ਅਤੇ ਆਪਾਂ ਨੇ ਸਪੈਸ਼ਲ ਤੁਹਾਡੇ ਲਈ ਵਲੋਗ ਸ਼ੂਟ ਕੀਤਾ ਗਾ ਤਾਂ ਕਿ ਆਪਾਂ ਤੁਹਾਨੂੰ ਮਹਾਰਾਜ ਦੇ ਦਰਸ਼ਨ ਕਰਵਾ ਸਕੀਏ। ਜਿਹੜੇ ਵੀਰ ਪਿੰਡ ਦੇ ਨਗਰ ਕੀਰਤਨ ਨਹੀਂ ਦੇਖ ਸਕੇ, ਨਾਲੇ ਆਪਣੇ ਪਿੰਡ ਦੇ ਵੀਰ ਦੇਖ ਸਕਣ ਅਤੇ ਦਰਸ਼ਨ ਕਰ ਸਕਣ ਜੀ, ਅਤੇ ਨਾਲੇ ਬਾਹਰਲੀਆਂ ਸੰਗਤਾਂ ਜਿਹੜੀਆਂ ਵੀ ਆਪਣੇ ਸਬਸਕ੍ਰਾਈਬ ਵੀਰ ਨੇ। ਲਓ ਜੀ, ਕਰ ਲਓ ਦਰਸ਼ਨ ਮਹਾਰਾਜ ਜੀ ਦੇ, ਪੰਜ ਪਿਆਰਿਆਂ ਦੇ, ਖਾਲਸੇ ਦਾ ਰੂਪ ਹੀ ਨੇ ਪੰਜ ਪਿਆਰਾ, ਪੰਜ ਪਿਆਰੇ ਸਾਹਿਬਾਨ। ਅਤੇ ਲਓ ਜੀ, ਅਤੇ ਮੂਹਰੇ ਮਿਊਜ਼ਿਕ ਚੱਲਣ ਕਰਕੇ ਜੀ ਵੀਡੀਓ 'ਤੇ ਕਾਪੀਰਾਈਟ ਆ ਜਾਂਦਾ ਆਪਾਂ, ਤਾਂ ਕਰਕੇ ਆਪਾਂ ਨੇ ਮਿਊਟ ਕੀਤਾ ਹੋਇਆ ਹੈਗਾ, ਆਵਾਜ਼ ਬੰਦ ਕੀਤੀ ਹੈ, ਕਾਪੀਰਾਈਟ ਦੇ ਦਿੰਦੇ ਨੇਗੇ ਇਹ ਚੈਨਲ ਵਾਲੇ। ਲਓ ਜੀ, ਸੰਗਤ ਦਾ ਇਕੱਠ ਦੇਖੋ ਕਿੰਨਾ ਹੈਗਾ, ਪੂਰਾ ਫੁੱਲ ਸਤਿਕਾਰ ਦੇ ਵਿੱਚ ਸੰਗਤ ਮਹਾਰਾਜ ਜੀ ਦਾ ਸਤਿਕਾਰ ਕਰਦੀ ਜਾ ਰਹੀ ਹੈ ਜੀ ਅਤੇ ਵਾਹਿਗੁਰੂ ਦਾ ਜਾਪ ਕਰਦੀ ਜਾ ਰਹੀ ਹੈ ਜੀ ਸੰਗਤ ਸਾਰੀ। ਅਤੇ ਨਗਰ ਕੀਰਤਨ 'ਤੇ ਸੇਵਾਦਾਰ ਵੀਰ ਫੁੱਲਾਂ ਦੀ ਵਰਖਾ ਕਰ ਰਹੇ ਨੇ ਜੀ ਅਤੇ ਸੰਗਤ ਪੂਰੇ ਜੋਸ਼ ਜਨੂੰਨ ਨਾਲ ਗੁਰੂ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਹਾਜ਼ਰੀ ਲਵਾਈ ਹੈ ਜੀ ਸੰਗਤ ਨੇ।
ਹਰ ਸਾਲ ਹੇੜੀਕੇ ਦੇ ਗਲੀਆਂ ਦੇ ਵਿੱਚ ਬੜੇ ਭਾਗਾਂ ਵਾਲੇ ਆਪਾਂ ਨੂੰ ਅੱਜ ਸਤਿਗੁਰ ਮਹਾਰਾਜ ਜੀ ਦਰਸ਼ਨ ਦਿਦਾਰੇ ਬਖਸ਼ਣ ਆਏ। ਅਜਿਹਾ ਸੁੱਖ ਕਿਤੇ ਮਿਲਦਾ? ਕਿਤੇ ਨਹੀਂ। ਗੁਰਮੁਖੋ, ਜਿਹੜਾ ਸੁੱਖ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਹਜ਼ੂਰੀ ਦੇ ਵਿੱਚ ਆ ਕਿਤੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਜਾ ਕੇ ਜਾ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਜਾ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ,
ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ
ਗੁਰੂ ਘਰ ਜੂਠੇ ਬਰਤਨ ਸਾਫ਼ ਕਰਦੇ ਕਰਦੇ ਨੇ ਆਪਣਾ ਮਨ ਵੀ ਸਾਫ਼ ਕਰ ਲਿਆ। ਮਨ ਵੀ ਸਾਫ਼ ਕਰ ਲਿਆ, ਮਨ ਪਵਿੱਤਰ ਕਰ ਲਿਆ। ਮੰਗ ਲਿਓ। ਜਿਹਨੇ ਇੱਕ ਘੜੀ ਦਾ ਸੇਵਾ ਤੇ ਸਿਮਰਨ ਮੈਨੂੰ, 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 ਸੇਵਾ ਤੇ ਸਿਮਰਨ ਮੈਨੂੰ। ਭਗਤੀ ਗੁਰ ਦੇ ਸੇਵਾ ਤੇ
ਲਓ ਜੀ ਸੰਗਤੋ, ਨਗਰ ਕੀਰਤਨ ਦਾ ਪਹਿਲਾ ਪੜਾਅ ਆ ਗਿਆ ਰਵਿਦਾਸ ਮਹਾਰਾਜ ਜੀ ਦੇ ਮੰਦਰ ਕੋਲ, ਅਤੇ ਇੱਥੇ ਆਪਾਂ ਹਾਜ਼ਰੀ ਲਵਾਵਾਂਗੇ, ਖੜਾਂਗੇ ਜੀ। ਲਓ ਜੀ, ਜਿਵੇਂ ਜਿਵੇਂ ਨਗਰ ਕੀਰਤਨ ਅੱਗੇ ਪੜਾਵਾਂ ਵੱਲ ਵੱਧ ਰਿਹਾ ਅਤੇ ਨਾਲ ਨਾਲ ਸੰਗਤ ਜੁੜੀ ਜਾ ਰਹੀ ਹੈ ਅਤੇ ਬਹੁਤ ਜ਼ਿਆਦਾ ਇਕੱਠ ਵੱਧ ਚੁੱਕਿਆ ਜੀ ਪਿੰਡ 'ਚ, ਅਤੇ ਮਹਾਰਾਜ ਜੀ ਦੇ ਸਤਿਕਾਰ ਵਿੱਚ ਸੰਗਤਾਂ ਸਹਿਯੋਗ ਸਾਥ ਨਿਭਾ ਰਹੀਆਂ ਨਗਰ ਕੀਰਤਨ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ 'ਤੇ। ਅਤੇ ਲਓ ਜੀ, ਦੇਖ ਲਓ ਤੁਸੀਂ ਕਿੰਨਾ ਇਕੱਠ ਹੈਗਾ।
ਜੋ ਭਾਈ ਸਾਹਿਬ ਭਾਈ ਮੋਹਨ ਸਿੰਘ ਜੀ, ਜੋ ਕਿ ਤਖਤ ਸ੍ਰੀ ਗੰਗ ਵਾਹਿਗੁਰੂ।
ਲਓ ਜੀ, ਗੱਤਕੇ ਵਾਲੇ ਵੀਰ ਵੀ ਪੂਰੇ ਫੁੱਲ ਜੋਹਰ ਦਿਖਾ ਰਹੇ ਨੇਗੇ ਅਤੇ ਖਾ ਗੁਰੂ ਦਾ ਖਾਲਸਾ ਜੀ ਹੈ ਨਾ, ਅਤੇ ਨਿਹੰਗ ਸਿੰਘਾਂ ਦੀ ਪ੍ਰਥਾ ਖਾਲਸੇ ਦੀ ਚਲਾਈ ਹੋਈ ਅਤੇ ਗੱਤਕਾ ਦਿਖਾ ਰਹੇ ਨੇ ਜੀ ਗੱਤਕੇ ਦੇ ਕਰਤੱਵ ਸਿੰਘ।
ਅੰਦਰੋਂ ਹੋਵੇ ਸੱਚਾ, ਤੀਜੀ ਸੱਚੇ ਦੇ ਨਾਲ ਪ੍ਰੀਤ ਹੋਵੇ। ਸਫਲ ਹੋਵਣਾ ਉਸ ਦੀ ਜ਼ਿੰਦਗੀ ਦਾ ਦੇਸ਼ ਸੇਵਾ ਦੇ ਵਿੱਚ ਬਤੀਤ ਹੋਵੇ। ਜਿਹਨੂੰ ਯਾਦ ਕਰਦਾ ਜੱਗ ਰਹੇ ਮਗਰੋਂ, ਐਸੀ ਆਤਮਾ ਅਮਰ ਸਰਜੀਤ ਹੋਵੇ। ਪਿੱਛੋਂ ਦੁਨੀਆ ਨੂੰ ਦਰਬਾਰ ਸਿੰਘਾ ਦੱਸ ਗਿਆ ਪ੍ਰੇਮ ਦੀ ਰੀਤ ਹੋਵੇ, ਦੱਸ ਗਿਆ ਪ੍ਰੇਮ ਦੀ ਰੀਤ ਹੋਵੇ।
ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਛਤਰ ਛਾਇਆ ਦੇ ਹੇਠ ਪੰਜ ਪਿਆਰਿਆਂ ਦੀ ਅਗਵਾਈ ਕਰਦੀਆਂ ਹੋਈਆਂ ਸੰਗਤਾਂ ਨਗਰ ਕੀਰਤਨ ਪਹਿਲੇ ਪੜਾਅ ਤੇ ਪਹੁੰਚਿਆ ਹੈ। ਰੰਗਰੇਤੇ ਗੁਰੂ ਕੇ ਬੇਟੇ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ, ਦੋਨਾਂ ਹੀ ਮਹਾਪੁਰਸ਼ਾਂ ਦੇ ਇੱਥੇ ਯਾਦਗਾਰ ਬਣੀ ਹੋਈ ਹੈ, ਸਾਂਝਾ ਪੜਾਅ ਕੀਤਾ ਹੈ। ਸੋ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਤੁਸੀਂ ਸਾਰੇ ਹੀ ਨਗਰ ਨਿਵਾਸੀ ਰਲ ਮਿਲ ਕੇ ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਉਨਾਹਠਵਾਂ ਅਵਤਾਰ ਗੁਰਪੁਰਬ ਆਪਾਂ ਮਨਾ ਰਹੇ ਹਾਂ। ਜਿੰਨੀਆਂ ਵੀ ਸੰਗਤਾਂ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੇ ਹੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਰਮ ਮਿੱਤਰ, ਤੁਹਾਡੇ ਨਗਰ ਦੇ ਬਹੁਤ ਹੀ ਸਰੰਗੀ ਮਾਸਟਰ ਢਾਡੀ ਜੱਥਾ ਸਰਦਾਰ ਬੂਟਾ ਸਿੰਘ ਜੀ ਸਾਡੇ ਨਾਲ ਡਿਊਟੀ ਨਿਭਾ ਰਹੇ ਹਨ। ਇਕੱਠੇ ਅਸੀਂ ਡਿਊਟੀ ਕਰਦੇ ਹਾਂ। ਉਹਨਾਂ ਵੱਲੋਂ ਆਪਣੇ ਜੱਥੇ ਨੂੰ ਪੰਜਾਹ ਰੁਪਏ ਸਨਮਾਨ ਭੇਜਿਆ ਗਿਆ ਹੈ, ਤਹਿ ਦਿਲੋਂ ਧੰਨਵਾਦ। ਇੱਕ ਮੈਂ ਬੇਨਤੀ ਕਰਾਂ ਪ੍ਰਬੰਧਕ ਸੱਜਣਾ ਨੂੰ, ਜਿਹੜੇ ਘਰੇ ਵਿਆਹ ਹੁੰਦਾ ਹੈ, ਕਈ ਵਾਰੀ ਚੀਜ਼ਾਂ ਤੁਰਤ ਮੰਗਾਉਣੀਆਂ ਪੈਂਦੀਆਂ ਨੇ, ਧਿਆਨ ਨਹੀਂ ਹੁੰਦਾ। ਇੱਕ ਤਾਂ ਮੇਜ਼, ਇੱਕ ਦਰੀ, ਕਿਉਂਕਿ ਜੁੱਤੀਆਂ ਪਾ ਕੇ ਖੜਨਾ ਇਹ ਸਾਨੂੰ ਚੰਗੀ ਗੱਲ ਨਹੀਂ ਹੈ। ਅਗਲੇ ਪੜਾਅ ਤੇ ਇਹ ਚੀਜ਼ ਦਾ ਖਿਆਲ ਕਰਿਓ। ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ। ਆਓ ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇੱਕ ਬੰਦਨਾ ਦੇ ਰੂਪ ਦੇ ਵਿੱਚ ਕਵਿਤਾ ਕਹਿਣ ਲੱਗੇ ਹਾਂ। ਬਖਸ਼ੋ ਨਿਮੱਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦਾ ਅਵਤਾਰ ਗੁਰਪੁਰਬ ਮਨਾ ਰਹੇ ਹਾਂ, ਜਦੋਂ ਉਹਨਾਂ ਦਾ ਇਤਿਹਾਸ ਪੜ੍ਹਦੇ ਹਾਂ ਨਾ, ਕਮਾਲ ਦਾ ਇਤਿਹਾਸ ਹੈ ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਜਦੋਂ ਤਾਂ ਬਚਪਨ ਹੁੰਦਾ ਹੈ, ਬਚਪਨ ਦੇ ਵਿੱਚ ਪਿਤਾ ਦੇ ਸਹਾਰੇ ਦੀ ਲੋੜ ਹੁੰਦੀ ਆ।
ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਿਤਾ ਨੂੰ ਦਿੱਲੀ ਵੱਲ ਸ਼ਹੀਦ ਹੋਣ ਵਾਸਤੇ ਭੇਜ ਦਿੱਤਾ। ਜਦੋਂ ਬੁਢਾਪਾ ਹੁੰਦਾ ਉਦੋਂ ਪੁੱਤਰਾਂ ਦੀ ਲੋੜ ਹੁੰਦੀ ਆ ਸਹਾਰੇ ਵਾਸਤੇ। ਉਸ ਵੇਲੇ ਗੁਰੂ ਸਾਹਿਬ ਨੇ ਆਪਣੇ ਪੁੱਤਰਾਂ ਨੂੰ ਸ਼ਹੀਦ ਹੋਣ ਵਾਸਤੇ ਚਮਕੌਰ ਦੀ ਗੜੀ ਵੱਲ ਆਪ ਤਿਆਰ ਕਰਕੇ ਭੇਜਿਆ। ਵਿਲੱਖਣਤਾ ਵਾਲਾ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਨਾ ਕਹੂੰ ਜਬ ਕੀ, ਨਾ ਕਹੂੰ ਤਬ ਕੀ, ਬਾਤ ਕਰੂੰ ਮੈਂ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਵੱਡੀਆਂ ਕੁਰਬਾਨੀਆਂ ਨੇ। ਅਗਲੇ ਪੜਾਵਾਂ ਤੇ ਇਤਿਹਾਸ ਗੁਰੂ ਸਾਹਿਬ ਦਾ ਤੁਹਾਡੀ ਸੇਵਾ ਦੇ ਵਿੱਚ ਕਹਿਣ ਦਾ ਯਤਨ ਕਰਾਂਗੇ। ਸੋ ਧਿਆਨ ਦੇ ਨਾਲ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇੱਕ ਬੰਦਨਾ ਦੇ ਰੂਪ ਦੇ ਵਿੱਚ ਕਵਿਤਾ ਦਾਖਲਾ ਕਵੀਸ਼ਰੀ ਜਥਾ ਇਸ ਤਰ੍ਹਾਂ ਕਹਿੰਦੇ।
ਜੇ ਯਾਦ ਤੇਰੀ ਵਿੱਚ ਜਨਮ ਲੀਤਾ, ਅਸੀਂ ਮਰਾਂਗੇ ਵੀ ਤੇਰੀ ਯਾਦ ਅੰਦਰ, ਭਾਖੇ ਬਿਨਾ ਗਹਿਰਾਂਗਾ ਵੀਰ ਤੇਰਾ, ਸੋਚ ਸੋਚ ਕੇ ਹੈ ਸਮਾਧ ਅੰਦਰ, ਇਸ ਯਾਦ ਮੇ ਮੁੱਦਤਾਂ ਬੀਤ ਗਈਆਂ, ਇੰਤਜ਼ਾਰ ਦੀ ਸੁਣ ਸਮਾਧ ਅੰਦਰ, ਕਿਹਨੂੰ ਦਸੀਏ ਦੁੱਖ ਦਰਬਾਰ ਸਿੰਘਾ, ਬੈਠਾ ਸੁਣਦਾ ਨਹੀਂ ਫਰਿਆਦ ਅੰਦਰ, ਬੈਠਾ ਸੁਣਦਾ ਨਹੀਂ ਫਰਿਆਦ ਅੰਦਰ।
ਗੁਰੂ ਚਰਨਾਂ ਦਾ ਪਹਿਲਾਂ ਕਰੀਏ ਧਿਆਨ ਜੀ, ਗਲ ਤੇ ਪਾ ਕੇ ਮੁਖੋਂ ਕਰੀਏ ਬਿਆਨ ਜੀ, ਗਲ ਪੱਲੂ ਪਾ ਕੇ ਮੁਖੋਂ।
ਮੇਰਾ ਬਹਰੇ ਤੰਬੂ ਦੇਵੋ ਤਾਨ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਨ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਫਿਰ ਤੋਂ ਫਿਰ ਤੋਂ ਪ੍ਰਭ ਸ਼ਰਨ ਤੇਰੀ ਆਏ ਹਾਂ, ਦਰਸ਼ਨਾਂ ਦੀ ਪਿਆਸ ਕਈ ਜੁਗਾਂ ਤੋਂ ਤੇ ਆਏ ਹਾਂ, ਦਰਸ਼ਨਾਂ ਦੀ ਪਿਆਸ ਕਈ।
ਤੁਹਾਡੇ ਹੱਥ ਵਿੱਚ ਹੈ ਕਮਾਨ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਨ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਚਾਰ ਘੜੀ ਸੰਗਤਾਂ ਚ, ਚਾਰ ਘੜੀ ਸੰਗਤਾਂ ਚ ਗੁਣ ਤੁਹਾਡੇ ਗਾ ਲਈਏ, ਦਾਤ ਤੁਹਾਡੇ ਪਿਆਰ ਵਾਲੀ ਸੰਗਤਾਂ ਚ ਪਾ ਲਈਏ, ਦਾਤ ਤੁਹਾਡੇ ਪਿਆਰ ਵਾਲੀ।
ਓ ਹਿਰਦੇ ਪੈਸੇ ਪ੍ਰੇਮ ਵਾਲੇ, ਹਾਂ ਵਿਧੀ ਪੈਸੇ ਪ੍ਰੇਮ ਵਾਲੇ ਬਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਸਾਡੀ ਕੀ ਗਤੀ ਹੈ ਦਾਤਾ, ਸਾਡੀ ਕੀ ਗਤੀ ਹੈ ਮੁਖ, ਦੇਖੋ ਭੋਗ ਕਹਿ ਜੀਏ, ਤੁਹਾਡੀ ਰਜ਼ਾ ਵਿੱਚ ਤੁਹਾਡੇ ਚਰਨਾਂ ਤੇ ਢਹਿ ਜੀਏ, ਤੁਹਾਡੀ ਰਜ਼ਾ ਵਿੱਚ ਤੁਹਾਡੇ।
ਲੇਖੇ ਲੱਗ ਜਾਣ ਏ ਪਰਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ।
ਸਹਾਰਾ ਤੇਰਾ, ਤੱਕਿਆ ਸਹਾਰਾ ਤੇਰਾ, ਢਾਈਆਂ ਸਭੇ ਤੇਰੀਆਂ, ਮੈਨੂੰ ਕੌਣ ਜਾਣੇ ਦਰ ਆਈਆਂ ਦਾਤਾ ਤੇਰੀਆਂ, ਸਾਨੂੰ ਕੌਣ ਜਾਣੇ ਦਾਤਾ।
ਕੱਢ ਦੇ ਕਾਣਿਆਂ ਦਾ, ਕੱਢ ਦੇ ਕਾਣਿਆਂ ਦਾ ਕਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਨੂਰੀ ਸ਼ਾਨਾਂ ਵਾਲਿਆ ਤੂੰ, ਨੂਰੀ ਸ਼ਾਨਾਂ ਵਾਲਿਆ ਤੂੰ, ਲਾ ਦੇ ਕੰਡੇ ਤਾਰ ਦੇ, ਲੱਖਾਂ ਪਾਪੀ ਤਾਰ ਤੇ ਘਰਾਚੋਂ ਨੂੰ ਵੀ ਤਾਰ ਦੇ, ਲੱਖਾਂ ਪਾਪੀ ਤਾਰ ਦਿੱਤੇ।
ਲਾਵੋ ਸਾਨੂੰ ਸੇਵਕ ਪਛਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਚੜ੍ਹ ਮਜੀਠੀ ਤੁਹਾਡੇ, ਚੜ੍ਹ ਮਜੀਠੀ ਤੁਹਾਡੇ, ਪਿਆਰ ਵਾਲਾ ਰੰਗ ਜੀ, ਆਪ ਦੇ ਪਿਆਰਿਆਂ ਦਾ ਮੇਲ ਦੇਵ ਸੰਗ ਜੀ, ਰੱਬ ਦੇ ਪਿਆਰਿਆਂ ਦਾ।
ਇਹੋ ਦਾਨ ਮੰਗਦੇ ਜਹਾਨ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।